ਦੋਸਤੋ, ਅੱਜ ਫੁਰਤੀਲੇ ਦਾ ਪ੍ਰੀਮੀਅਰ ਸੀ ਔਰ ਸਾਡੇ ਨਾਲ ਜਿੰਨੀਆਂ ਵੀ ਇਸ ਇੰਡਸਟਰੀ ਨਾਲ ਜੁੜੀਆਂ ਸ਼ਖਸੀਅਤ ਨੇ, ਮਹਿਮਾਨ ਨੇ, ਅੱਜ ਫਿਲਮ ਦੇਖਣ ਆਏ ਨੇ, ਗੱਲਬਾਤ ਕਰਦੇ ਹਾਂ। ਫਿਲਮ ਖਤਮ ਹੋ ਚੁੱਕੀ ਹੈ। ਭਾਜੀ, ਕਿੱਦਾਂ ਦੀ ਲੱਗੀ ਫਿਲਮ?
ਬਹੁਤ ਵਧੀਆ।
ਤੇ ਖਾਸ ਕਰਕੇ ਤੁਹਾਨੂੰ ਕਨਸੈਪਟ ਜਿਹੜਾ ਫਿਲਮ ਦਾ ਸੀਗਾ, jassi gill, ਅਮਾਇਰਾ ਜਾਂ ਫਿਲਮ ਦਾ ਓਵਰਆਲ ਸਟੋਰੀ ਸੀ, ਉਹ ਤੁਹਾਨੂੰ ਕਿੱਦਾਂ ਲੱਗੀ?
ਨਹੀਂ, ਐਕਚੁਅਲੀ ਕੀ ਹੈ ਕਿ ਜੋ ਇਸ ਵੇਲੇ ਅਸੀਂ ਫਿਲਮਾਂ ਵੇਖ ਰਹੇ ਹਾਂ, ਜਿੰਨੀਆਂ ਫਿਲਮਾਂ ਆ ਰਹੀਆਂ ਨੇ ਨਾ, ਖਾਸ ਕਰਕੇ ਪੰਜਾਬੀ, ਉਹਨਾਂ ਸਾਰਿਆਂ ਨਾਲੋਂ ਅਹ, ਫਰਕ ਲੱਗਦਾ, ਡਿਫਰੈਂਟ ਲੱਗ ਰਿਹਾ ਨਾ ਅਹ, ਕਿ ਇੱਕ ਵੱਖਰੇ ਐਂਗਲ ਦੀ ਇੱਕ ਲਵ ਸਟੋਰੀ ਆ ਜਿਹਦੇ ਤੇ ਕੰਮ ਕੀਤਾ ਗਿਆ ਹਨਾ। ਤੇ ਫਿਰ ਅਹ, ਜਿਹੜਾ ਜੱਸੀ ਨੇ ਕਰੈਕਟਰ ਫੜਿਆ, ਜਿਹੜਾ ਇੱਕ ਭੋਲਾ ਭਾਣਾ ਕਰੈਕਟਰ ਵਿੱਚ ਹਨਾ, ਉਹ ਲਾਸਟ ਤੱਕ ਕੰਟੀਨਿਊ ਕਰਨਾ ਔਰ ਉਹਦੇ ਵਿੱਚੋਂ ਕਰੈਕਟਰ ਚੋਂ ਨਿਕਲਿਆ ਹੀ ਨਹੀਂ ਉਹ ਕਿਸੇ ਥਾਂ ਤੇ, ਥੋੜਾ ਇੱਕ ਸੈਕਿੰਡ ਵਾਸਤੇ ਬਾਹਰ ਨਹੀਂ ਹੋਇਆ। ਉਹ ਇੰਨਾ ਸ਼ਾਨਦਾਰ ਉਹਨੇ ਨਿਭਾਇਆ, ਉਹਦੇ ਨਾਲ ਦਰਸ਼ਕ ਜੁੜ ਜਾਂਦਾ। ਜਦੋਂ ਇੱਕ ਨਾ ਤੁਸੀਂ ਆ ਕੇ ਫਿਲਮ ਵਿੱਚ ਬੈਠ ਗਏ, ਤੁਸੀਂ ਕਰੈਕਟਰਾਂ ਨਾਲ ਜੁੜ ਗਏ, ਹਰ ਇੱਕ ਅ, ਹਰ ਇੱਕ ਕਰੈਕਟਰ ਤੁਹਾਨੂੰ ਆਪਣੇ ਆਪ ਨਾਲ ਜੋੜਦਾ, ਚਾਰ ਪੰਜ ਕਰੈਕਟਰ ਨਾਲ ਲੈ ਕੇ ਤੁਰਦੇ ਆ ਤੁਹਾਨੂੰ ਫਿਲਮ 'ਚ। ਤੁਸੀਂ ਵੇਖਦੇ ਹੋ ਵੀ ਇਹ ਹੁਣ ਕੀ ਹੋਏਗਾ, ਅੱਗੇ ਕੀ ਹੋਏਗਾ, ਅੱਗੇ ਕੀ ਹੋਏਗਾ, ਹਨਾ। ਉਹ ਫਿਲਮ ਉਹ ਇਹੋ ਹੀ ਫਿਲਮ ਦਾ ਦੀ ਖਾਸੀਅਤ ਹੁੰਦੀ ਹੈ, ਇੰਟਰਸਟ ਬਣਾਉਂਦੀ ਹੈ ਫਿਲਮ, ਆਪਣੇ ਨਾਲ ਬਿਠਾਈ ਰੱਖਦੀ ਹੈ ਦਰਸ਼ਕ ਨੂੰ। ਤੁਹਾਨੂੰ ਨਾਲ ਦੇ ਬੰਦੇ ਨਾਲ ਗੱਲ ਕਰਨ ਤੱਕ ਦਾ ਟਾਈਮ ਨਹੀਂ ਇਸ ਫਿਲਮ ਵਿੱਚ, ਹਨਾ।
ਹਾਂ, ਬਿਲਕੁਲ
ਫੋਨ ਫਾਨ ਤਾਂ ਤੁਸੀਂ ਕਿੱਥੇ ਸੁਣਨਾ। ਬਹੁਤ ਸੋਹਣੀ ਫਿਲਮ।
ਠੀਕ। ਅੱਛਾ, ਅਮਰ ਨੇ ਹੁਣ ਤੱਕ ਐਕਸ਼ਨ ਫਿਲਮਾਂ ਡਾਇਰੈਕਟ ਕੀਤੀਆਂ ਨੇ, ਮੇਰੇ ਖਿਆਲ 'ਚ ਉਹਦੀ ਪਹਿਲੀ ਲਵ ਸਟੋਰੀ ਫਿਲਮ ਹੈ ਇਹ।
ਹਾਂ, ਮੇਰਾ ਖਿਆਲ ਹੈ।
ਉਹ ਉਹਨਾਂ ਦੀ ਡਾਇਰੈਕਸ਼ਨ, ਹਾਂਜੀ, ਉਹਨਾਂ ਦੀ ਪਹਿਲੀ ਹੈ ਇਹ। ਕਿੱਦਾਂ ਕਿ ਉਹਨਾਂ ਦੀ ਡਾਇਰੈਕਸ਼ਨ ਬਾਰੇ ਕੀ ਕਹਿਣਾ ਚਾਹੁੰਦੇ?
ਨਹੀਂ, ਉਹਨਾਂ ਦੀ ਡਾਇਰੈਕਸ਼ਨ ਤੇ ਬਾ ਕਮਾਲ ਹੈ ਹਨਾ, ਜਿੰਨਾ ਵੀ ਕੰਮ ਕੀਤਾ ਉਹਨਾਂ ਨੇ, ਪਰ ਆਹ ਫਿਲਮ ਤਾਂ ਸਿਰੇ ਹੀ ਲਾਤੀ ਨਾ ਫਿਰ। ਹਾਂ, ਮਿਹਨਤ ਦਿਸਦੀ ਆ, ਅਮਰ ਦੀ ਮਿਹਨਤ, ਬਹੁਤ ਬਹੁਤ ਮਿਹਨਤ ਦਿਸਦੀ ਹੈ। ਬਾਕੀ ਕਰੈਕਟਰ ਵੀ ਸਾਰੇ ਫਿਰ ਜਦੋਂ ਅਹ, ਤੁਸੀਂ ਚੁਣ ਕੇ ਕਰੈਕਟਰ ਲੈਂਦੇ ਹੋ ਸਾਰੇ ਔਰ ਅਲੱਗ-ਅਲੱਗ, ਪ੍ਰਦੀਪ ਦਾ ਕਰੈਕਟਰ ਆ ਜਿਹੜਾ ਹਨਾ, ਹੀਰੋਇਨ ਆ ਜਿਹੜੀ, ਜਾਂ ਜੱਸੀ ਨੇ ਜਿਹੜਾ ਕਰੈਕਟਰ ਨਿਭਾਇਆ, ਕਮਾ- ਬਾ ਕਮਾਲ, ਸਾਰੇ ਹੀ ਆਪੋ ਆਪਣੇ ਥਾਂ।
Thank you, thank you. Film ਦੇਖ ਕੇ ਆਏ, ਕਿੱਦਾਂ ਦਾ ਮਹਿਸੂਸ ਕੀਤਾ?
ਬਹੁਤ ਸੋਹਣੀ ਫਿਲਮ ਹੈ ਭਾਜੀ, ਇੱਕ ਅੱਡ ਜਨਰਲ ਹੈ, ਜਿੱਦਾਂ ਦਾ ਹੁਣ ਚੱਲ ਰਿਹਾ ਹੈ ਉਹ ਤੋਂ ਕੁਝ ਹਟ ਕੇ ਹੈ ਤੇ ਮੈਨੂੰ ਲੱਗਦਾ ਵੀ ਲੋਕਾਂ ਨੂੰ ਪਸੰਦ ਆਊਗੀ ਬਹੁਤ।
ਹੁਣ ਤਾਂ ਤੁਸੀਂ ਵੀ ਤਾੜ ਤਾੜ ਕੀਤੀ ਹੈ ਤੇ ਤਾੜ ਤਾੜ ਦੇਖੀ ਵੀ ਹੈ, ਤੇ ਪਹਿਲੀ ਵਾਰ ਰੋਮਾਂਟਿਕ ਇੱਕ ਅਮਰ ਨੇ ਬਣਾਈ ਹੈ, ਕਿ ਉਹਨਾਂ ਬਾਰੇ ਕੀ ਕਹਿਣਾ ਚਾਹੋਗੇ? ਤੁਸੀਂ ਆਲਰੇਡੀ ਉਹਨਾਂ ਦਾ ਕੰਮ ਕਰ ਚੁੱਕੇ ਹੋ ਪਹਿਲਾਂ।
ਨਹੀਂ, ਅਮਰ ਦੇ ਬਾਰੇ ਜੇ ਮੈਂ ਗੱਲ ਕਰਾਂ, ਮੇਰੇ ਵਿਚਾਰ ਇਹ ਤੋਂ ਉਲਟ ਸੀਗੇ ਹੁਣ ਤੱਕ ਉਹਦੇ ਬਾਰੇ।
ਅੱਛਾ
ਮੈਂ ਮੈਨੂੰ ਲੱਗਦਾ ਸੀ ਉਹ ਹਮੇਸ਼ਾ ਐਕਸ਼ਨ ਕਰਨਾ ਪਸੰਦ ਕਰਦਾ, ਪਰ ਜਿੱਦਾਂ ਰੋਮਾਂਟਿਕ ਫਿਲਮ ਕਰ ਗਿਆ ਤੇ ਮੇਰੇ ਵਾਸਤੇ ਬੜੀ ਹੈਰਾਨਗੀ ਗੱਲ ਸੀਗੀ। ਬਹੁਤ ਸੋਹਣੀ ਫਿਲਮ ਹੈ, ਬਹੁਤ ਸੋਹਣੀ ਫਿਲਮ ਹੈ।
ਤੇ ਜੱਸੀ ਤੇ ਅਮਾਇਰਾ, ਕੁੱਲ ਮਿਲਾ ਕੇ ਜੱਸੀ ਦਾ ਜਿਹੜਾ ਸਿੱਧਾ ਸਾਦਾ ਕਰੈਕਟਰ ਸੀ, ਉਹ ਕਿਤੇ ਨਾ ਕਿਤੇ ਲੋਕਾਂ ਨੂੰ ਰਿਵੀਲ ਕਰੇ ਕਿ ਨਹੀਂ ਕਰੇ?
ਕਰੂਗਾ ਬਿਲਕੁਲ, ਲੋਕਾਂ ਨੂੰ ਪਸੰਦ ਆਊਗਾ। ਵੀ ਮੈਂ ਅਹ, ਵੇਖੋ ਜੱਸੀ ਬਾਈ ਦੀਆਂ ਪਹਿਲਾਂ ਬਹੁਤ ਫਿਲਮਾਂ ਵੇਖੀਆਂ, ਪਰ ਇੱਥੇ ਕੁਝ ਹਟ ਕੇ ਦਿਖਿਆ, ਜਾਂ ਕਹੇ ਲਾ ਲਓ ਵੀ ਜੱਸੀ ਬਾਈ ਨੇ ਮਿਹਨਤ ਕੀਤੀ ਆਪਣੇ ਆਪ ਤੇ ਤੇ ਅਮਰ ਹੋਣਾ ਨੇ ਵੀ ਕੰਮ ਕਰਵਾਇਆ। ਬਹੁਤ ਸੋਹਣਾ।
ਦਰ- ਦਰਸ਼ਕਾਂ ਨੂੰ ਕੀ ਕਹਿਣਾ ਚਾਹੋਗੇ?
ਦਰਸ਼ਕਾਂ ਨੂੰ ਇਹ ਹੈ ਵੀ ਜਲਦ ਤੋਂ ਜਲਦ ਪਹੁੰਚੋ ਸਿਨੇਮਾ ਘਰੇ, ਟਿਕਟਾਂ ਲਓ ਤੇ ਆਪਣੀ ਫਿਲਮ ਵੇਖੋ, ਆਪਣੇ ਪਰਿਵਾਰ ਦੇ ਨਾਲ ਆਓ, ਬਹੁਤ ਸੋਹਣੀ।
ਦੋਸਤੋ, ਫੁਰਤੀਲੇ ਫਿਲਮ ਦਾ ਪ੍ਰੀਮੀਅਰ ਸੀ ਅੱਜ। ਸਾਡੇ ਨਾਲ ਬੜੀਆਂ ਖੂਬਸੂਰਤ ਤੇ ਮਹਿਨਾਜ਼ ਹਸਤੀਆਂ ਨੇ, ਬਲਜੀਤ ਸਿੰਘ ਦੋ ਸਾਡੇ ਨਾਲ ਨੇ। ਸਤਿ ਸ੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ।
ਕਿੱਦਾਂ ਦੀ ਲੱਗੀ ਫਿਲਮ ਤੁਹਾਨੂੰ? ਜੱਸੀ ਕਿੱਦਾਂ ਦਾ ਲੱਗਿਆ ਤੁਹਾਨੂੰ?
ਬਹੁਤ ਵਧੀਆ, ਬਹੁਤ ਵਧੀਆ, ਬਹੁਤ ਵਧੀਆ, ਬਹੁਤ ਵਧੀਆ। ਸਾਰਿਆਂ ਦੀ ਪਰਫਾਰਮੈਂਸ ਵਧੀਆ ਸੀਗੀ ਤੇ ਇਮੋਸ਼ਨਲੀ ਬੜੀ ਅਟੈਚਮੈਂਟ ਸੀਗੀ ਹਰੇਕ ਕੈਰੈਕਟਰ ਦੇ ਨਾਲ। ਕੈਰੈਕਟਰ ਡਿਵੈਲਪਮੈਂਟ ਬਹੁਤ ਅੱਛਾ ਸੀਗਾ ਤੇ ਬਰੀਦਰਸ ਬੜੇ ਅੱਛੇ ਸੀਗੇ। ਬਹੁਤ ਸੋਹਣੀ ਇੱਕ ਲਵ ਸਟੋਰੀ, ਲਵ ਸਟੋਰੀ ਦੇ ਨਾਲ ਕਹ ਲਓ ਜਿਹੜੇ ਬਾਕੀ ਕਾਮੇਡੀ ਪਾਰਟ ਸੀਗੇ, ਉਹ ਬੜੇ ਲਾਈਟ ਸੀਗੇ, ਬੜੇ ਵਧੀਆ ਸੀਗੇ। ਓਵਰਆਲ ਪੰਜ ਆਊਟ ਆਫ ਪੰਜ।
ਜੀ, ਅੱਛਾ, amar hundal ਪਾਸ ਹੋਇਆ ਕਿ ਨਹੀਂ ਹੋਇਆ? ਕਿਉਂਕਿ ਐਕਸ਼ਨ ਐਕਸ਼ਨ ਤੋਂ ਬਾਅਦ ਸਿੱਧੀ ਧੂਮ ਧੜੱਕਾ ਲਵ ਸਟੋਰੀ ਆ ਗਈ।
Amar hundal ਨੇ ਕੁੱਟ ਖਾਧੀ ਆ ਹਨਾ, ਜਿਹੜੇ ਨਿਆਣੇ ਕੁੱਟ ਖਾ ਲੈਂਦੇ ਆ ਨਾ, ਉਹ ਪਾਸੇ ਹੁੰਦੇ ਆ ਹਨਾ। ਵਰਿੰਦਰ ਦੇ ਘੱਟ ਪਈ ਉਹ ਆ ਤੇ ਪਾਸ ਆ, ਪਾਸ ਆ, ਬਹੁਤ ਵਧੀਆ।
ਜੀ, ਇਹ ਤੁਹਾਨੂੰ ਕਿੱਦਾਂ ਲੱਗੀ?
ਬਹੁਤ ਸੋਹਣੀ ਭਾਜੀ, ਆਪਾਂ ਤਾਂ ਕੰਮ ਕੀਤਾ।
ਕੀ ਖਾ- ਖਾਸ ਕੀ ਲੱਗਿਆ ਤੁਹਾਨੂੰ?
ਖਾਸ ਭਾਈ ਅਹ, ਕਹਾਣੀ ਬਹੁਤ ਖਾਸ ਹੈ, ਬਾਕੀ ਆਪਣੀ ਟੀਮ ਦਾ ਕੰਮ ਹੈ ਸਾਰਿਆਂ ਦਾ, ਮਤਲਬ ਬੜੇ ਟਾਈਮ ਬਾਅਦ ਫਿਰ ਫਿਲਮ ਦੁਬਾਰਾ ਨਾ, ਹਾਂ, ਬਹੁਤ ਟਾਈਮ ਬਾਅਦ।
ਅੱਛੀ ਦੇਖਣ ਨੂੰ ਮਿਲੀ।
ਕਹਾਣੀ ਬੇਸਿਕਲੀ ਮਤਲਬ ਮੈਨੂੰ ਲੱਗਦਾ ਨਾ ਕਿ ਕਹਾਣੀ ਬਹੁਤ ਅਲੱਗ ਹੈ ਫਿਲਮ ਦੀ।